ਦਿੜਬਾ ਦੇ ਵਿੱਚ ਅੱਠਵੀਂ ਨੈਸ਼ਨਲ ਗਤਕਾ ਚੈਂਪੀਅਨਸ਼ਿਪ ਦਾ ਆਗਾਜ਼ ਕੀਤਾ ਗਿਆ ਹੈ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਸ਼ਿਰਕਤ ਕੀਤੀ ਹੈ ਤੇ ਡੀਆਈਜੀ ਹਰਚਰਨ ਸਿੰਘ ਭੁੱਲਰ, ਪ੍ਰੈਜ਼ੀਡੈਂਟ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਰਹਿਨੁਮਾਈ ਹੇਠ ਪੰਜਾਬ ਗੱਤਕਾ ਐਸੋਸੀਏਸ਼ਨ ਅਤੇ ਅਕਾਲ ਕੌਂਸਲ ਗੁਰੂ ਸਾਗਰ ਮਸਤੂਆਣਾ ਸਾਹਿਬ ਦੇ ਸਹਿਯੋਗ ਦੇ ਨਾਲ ਅੱਠਵੀਂ ਨੈਸ਼ਨਲ ਗਤਕਾ ਚੈਂਪੀਅਨਸ਼ਿਪ ਦੀ ਸ਼ੁਰੂਆਤ ਹੈ ਜਿਹੜੀ ਕਿ ਉਹ ਮਸਤੂਆਣਾ ਸਾਹਿਬ ਵਿਖੇ ਹੋਈ ਹੈ। ਤਾਂ ਮੁੱਖ ਮਹਿਮਾਨ ਦੇ ਤੌਰ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ, ਜਿੱਥੇ ਅੱਜ ਪੂਰੇ ਭਾਰਤ ਦੇ ਚੌਵੀ ਰਾਜਾਂ ਦੇ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਲਗਭਗ ਬੱਚਿਆਂ ਨੇ ਭਾਗ ਲਿੱਤਾ ਹੈ, ਜਿਸ ਦੇ ਵਿੱਚ ਪੰਜਾਬ ਦੇ ਤਕਰੀਬਨ ਛੇ ਸੌ ਪੰਜਾਹ ਲੜਕੀਆਂ ਨੇ ਵੀ ਭਾਗ ਲਿਆ ਹੈ।
ਦੇਖੋ, ਅੱਜ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬਾਨ ਭੁੱਲਰ ਸਾਹਿਬ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਔਰ ਪਿਛਲੇ ਲਗਭਗ ਮੈਂ ਸਮਝਦਾ ਪੰਦਰਾਂ ਸੋਲਾਂ ਸਾਲਾਂ ਤੋਂ ਲਗਾਤਾਰ ਗੱਤਕੇ ਦੀ ਗੇਮ ਨੂੰ, ਗੱਤਕੇ ਦੀ ਖੇਡ ਨੂੰ ਪ੍ਰਮੋਟ ਕਰ ਰਹੇ ਨੇਗੇ। ਅੱਜ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਨੇ ਔਰ ਦੇਸ਼ ਭਰ ਦੇ ਚੌਵੀ ਚੌਵੀ ਸੂਬਿਆਂ ਦੇ ਜਿਹੜੇ ਖਿਡਾਰੀ ਨੇ ਉਹ ਹਿੱਸਾ ਲੈਣ ਲਈ ਆਏ ਨੇ ਔਰ ਸੋਲਾਂ ਸੌ ਤੋਂ ਵੱਧ ਜਿਹੜੇ ਖਿਡਾਰੀ ਨੇ ਉਹ ਅੱਜ ਪਾਰਟਿਸਿਪੇਟ ਕਰ ਰਹੇ ਨੇ। ਔਰ ਖਾਸ ਤੌਰ ਤੇ ਮੈਂ ਸਮਝਦਾ ਬੜੀ ਅੱਛੀ ਗੱਲ ਆ ਕਿ ਸਾਢੇ ਛੇ ਸੌ ਤੋਂ ਉੱਪਰ ਸਾਡੀਆਂ ਬੱਚੀਆਂ ਖਿਡਾਰਨਾਂ ਅੱਜ ਦੇ ਇਸ ਗੱਤਕਾ ਟੂਰਨਾਮੈਂਟ 'ਚ ਹਿੱਸਾ ਲੈਣ ਆਈਆਂ ਨੇ। ਇਹ ਬਹੁਤ ਵੱਡਾ ਮੈਂ ਸਮਝਦਾ ਉਪਰਾਲਾ ਐਸੋਸੀਏਸ਼ਨ ਵੱਲੋਂ ਕੀਤਾ ਗਿਆ। ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਿੱਖ ਵਿਰਾਸਤ ਨਾਲ ਜੁੜੀਆਂ ਗੇਮਾਂ ਨੂੰ ਪ੍ਰਮੋਟ ਕਰਨਾ ਇਹ ਸਮੇਂ ਦੀ ਮੰਗ ਆ। ਪਿੱਛੇ ਪੁਰਾਤਨ ਸਮੇਂ ਦੇ ਵਿੱਚ ਬਹੁਤ ਘੱਟ ਇਹਦੇ ਲਈ ਯਤਨ ਹੋਏ ਨੇ ਔਰ ਭੁੱਲਰ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਅਕਾਲ ਕਾਲਜ ਆਫ ਮਸਤੂਆਣਾ ਸਾਹਿਬ ਨਾਲ ਐਸੋਸੀਏਟ ਕਰਕੇ ਇਹਨੂੰ ਪ੍ਰਮੋਟ ਕਰ ਰਹੀ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ। ਔਰ ਦੂਜਾ ਮੈਂ ਸਮਝਦਾ ਇਹ ਗੇਮ ਜਿਹੜੀ ਆ ਹੁਣ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਾਣੀ ਚਾਹੀਦੀ ਆ, ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਇਸ ਗੇਮ ਦਾ ਦੇ ਵਿੱਚ ਆਪਣਾ ਭਾਗ ਲੈ ਸਕਣ।
Thank you. Financially help ਦੀ ਗੱਲ ਕੀਤੀ ਹੈ ਵੀ
ਬਿਲਕੁਲ, ਐਸੋਸੀਏਸ਼ਨ ਦੇ ਜਿੰਨੀਆਂ ਵੀ ਮੰਗਾਂ ਨੇ ਉਹ ਸਾਰੀਆਂ ਅਸੀਂ ਅ, ਮੈਂ ਪ੍ਰਧਾਨ ਸੈਕਟਰੀ ਸਾਹਿਬ ਨੂੰ ਕਿਹਾ ਹੈਗਾ ਕਿ ਆਓ, ਆ ਕੇ ਆਪਾਂ ਬੈਠ ਕੇ ਸਾਰੀਆਂ ਦਾ ਹੱਲ
ਇਸ ਤਰ੍ਹਾਂ ਦੇ
ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਬਣੀ ਸੀ, ਜਿਹਦੇ ਵਿੱਚ ਉਦੋਂ ਦੇ ਅਸੀਂ ਸੇਵਾ ਕਰ ਰਹੇ ਹਾਂ ਔਰ ਸਾਰੇ ਕੰਟਰੀ ਦੇ ਵਿੱਚ ਅੱਜ ਚੌਵੀ ਸਟੇਟਸ ਨੇ ਇੱਥੇ ਪਾਰਟਿਸਪੇਟ ਕੀਤਾ ਔਰ ਬੱਚਿਆਂ ਦੀ ਜਿਹੜੀ ਪਾਰਟਿਸਪੇਸ਼ਨ ਹੈ ਬਹੁਤ ਅੱਛੀ ਹੈ। ਸਾਢੇ ਛੇ ਸੌ ਦੇ ਨੇੜੇ ਲੜਕੀ ਜਿਹੜੀ ਪਾਰਟਿਸਪੇਟ ਸਾਡੇ ਕੋਲ ਕਰ ਰਹੀ ਹੈ ਔਰ ਡੇ ਟੂ ਡੇ ਸਾਡੀ ਜਿਹੜੀ ਟੀਮ ਹੈ ਇਹਦੇ ਉੱਤੇ ਵਰਕ ਕਰ ਰਹੀ ਹੈ। ਅਸੀਂ ਇੰਟਰਨੈਸ਼ਨਲ ਲੈਵਲ ਤੇ ਇਸ ਗੱਤਕੇ ਨੂੰ ਲੈ ਕੇ ਜਾਵਾਂਗੇ ਤਾਂ ਕਿ ਦੂਜੀਆਂ ਗੇਮਾਂ ਦੇ ਵੀ ਤਰ੍ਹਾਂ ਸਾਡੇ ਖਿਡਾਰੀਆਂ ਨੂੰ ਪੂਰੀ ਜਿਹੜੀ ਹੈ ਤਰਜੀਹ ਮਿਲ ਸਕੇ।
ਤੁਸੀਂ ਸਮਝਦੇ ਇਸ ਨਾਲ ਬੱਚੇ ਵੀ ਸਟਰੋਂਗ ਹੁੰਦੇ ਨੇ, ਸੇਫਟੀ ਵੀ ਆਪਣੀ ਬਣਦੀ ਹੈ ਤੇ ਅ, ਹਰ ਇੱਕ ਤਰੀਕੇ ਦੀ, ਯਾਨੀ ਕਿ ਇਹਦੇ
ਇਹ ਗੁਰੂ ਸਾਹਿਬਾਨਾਂ ਦੀ ਗੇਮ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼ੁਰੂ ਕੀਤੀ ਸੀ। ਇੱਕ ਡਿਫੈਂਸ ਦੀ ਗੇਮ ਹੈ, ਸਰੀਰ ਨੂੰ ਤੰਦਰੁਸਤ ਰੱਖਣ ਲਈ ਗੇਮ ਹੈ। ਇੱਕ ਬੰਦਾ ਅੱਠ ਅੱਠ ਦਸ ਦਸ ਬੰਦਿਆਂ ਦਾ ਮੁਕਾਬਲਾ ਕਰ ਸਕਦਾ ਜਿਹਨੂੰ ਗੱਤਕਾ ਚੰਗੀ ਤਰ੍ਹਾਂ ਆਉਂਦਾ ਹੈ। ਔਰ ਮੈਂ ਇੱਥੇ ਨਾਲ ਤੁਹਾਨੂੰ ਜ਼ਰੂਰ ਕਹਾਂਗਾ ਕਿ ਕਈ ਲੋਕ ਸਟੰਟਬਾਜ਼ੀ ਕਰਦੇ ਆ, ਉਹ ਇਸ ਗੱਤਕੇ ਦਾ ਪਾਰਟ ਨਹੀਂ ਹੈ।
ਇੱਥੇ ਸਿਰਫ ਜਿਹੜੀ ਗੇਮ ਹੈ, ਗੇਮ ਹੀ ਚੱਲਦੀ ਹੈ, ਸਟੰਟਬਾਜ਼ੀ ਨਹੀਂ ਇਹਦੇ ਚੱਲਦੀ। ਜਿਹੜਾ ਕੋਈ ਸਟੰਟਬਾਜ਼ੀ ਕਰਦਾ ਹੈ, ਉਹ ਇਹਦਾ ਪਾਰਟ ਨਹੀਂ ਹੈ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ।
ਸਰ, ਭੁੱਲਰ ਸਾਹਿਬ, ਗਰਲ ਸਕੂਲ ਦੇ ਵਿੱਚ ਸੇਫਟੀ ਦੇ ਪਰਪਸ ਨੂੰ ਲੈ ਕੇ, ਸੈਲਫ ਡਿਫੈਂਸ ਨੂੰ ਲੈ ਕੇ ਜੇਕਰ ਇਸ ਗੇਮ ਨੂੰ ਕੰਪਲਸਰੀ ਕੀਤਾ ਜਾਵੇ ਤਾਂ ਤੁਹਾਡਾ ਕੀ ਵਿਚਾਰ?
ਇਹਦੇ 'ਚ ਸਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਇਹ ਗੇਮ ਬਕਾਇਦਾ ਸਾਡੇ ਆਲ ਇੰਡੀਆ ਯੂਨੀਵਰਸਿਟੀ ਹੋ ਰਹੀ ਹੈ, ਸਕੂਲ ਗੇਮਸ ਦੇ ਵਿੱਚ ਵੀ ਚੱਲ ਰਹੀ ਹੈ। ਸਾਰੇ ਬੱਚਿਆਂ ਨੂੰ ਉੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਡਿਫੈਂਸ ਦੀ ਅੱਛੀ ਗੇਮ।
कहाँ से आए हो आप?
झारखंड, बोकारो।
अ, झारखंड से कितने बच्चे आप आए हो, कहाँ पार्टिसिपेट करने आए हो?
यहाँ हम लोग झारखंड से शायद बावन बच्चे आए हैं और यहाँ पंजाब आए हैं संगरूर में। यहाँ पर हमारा मैच होने वाला है गतका का, तो उसी का नेशनल मैच है।
गतका के बारे में आपको कैसे पता लगा, कैसे गेम आपको अच्छी लगती है, क्या खासियत है?
ये एक बहुत अच्छा सेल्फ डिफेंस गेम है। अगर आप इसमें बहुत ज़्यादा होता है ना, एक्सीड कर रहे हैं, तो ये आपका सेल्फ डिफेंस से बहुत ये रहता है, स्पेशली लड़कियों की, क्योंकि आप देख ही रहे हैं आजकल अ, हो क्या रहे वर्ल्ड में। तो ये गेम अगर आप सीख रहे हैं या फिर अगर आपकी बेटियां या बहनें सीख रही हैं, तो this is a very good game for self defence.
आप सोचते हैं भी इसको इंटरनेशनल लेवल, नेशनल लेवल पर जाना चाहिए?
हाँ बिल्कुल, इंटरनेशनली, नेशनल सब जगह।
निशान बरुआ।
कहाँ से आए हो आप?
असम से।
अ, कितने बच्चे आए हो आसाम से और कहाँ पे आए हो?
असम से फिफ्टी फिफ्टी आए, फिफ्टी बच्चे।
क्या गेम खेलने आए हो आप?
गतका।
गतका। गतका के बारे में क्या जानते हो, कैसी गेम है?
गतका के बारे में हम जानते हैं, ये एक डिफेंस का गेम है। स्टिक फाइटिंग होता है यहाँ पर और डेमोन्स्ट्रेशन होता है, फाइट भी होता है।
कितना टाइम होगा खेलते को?
हाँ?
कितना टाइम होगा खेलते?
मेरा अ, एक साल हो गया।
गतका बाकी गेम से क्या- क्या डिफरेंस मानते हो, उसमें क्या अंतर है?
अ, बाकी मार्शल आर्ट से डिफरेंस है कि यहाँ पर मेनली स्टिक फाइटिंग होता है और हाथ और पैर नहीं चलता है।
सेल्फ डिफेंस भी है इसमें, यानी कि लड़कियों के लिए भी अच्छी है।
हाँ, अच्छा। निशान बरुआ।
कहाँ से आए हो आप?
असम से।
अ, कितने बच्चे आए हो आसाम से और कहाँ पे आए हो?
असम से फिफ्टी फिफ्टी आए, फिफ्टी बच्चे।
क्या गेम खेलने आए हो आप?
गतका।
गतका। गतका के बारे में क्या जानते हो, कैसी गेम है?
गतका के बारे में हम जानते हैं, ये एक डिफेंस का गेम है। स्टिक फाइटिंग होता है यहाँ पर और डेमोन्स्ट्रेशन होता है, फाइट भी होता है।
कितना टाइम होगा खेलते को?
हाँ?
कितना टाइम होगा खेलते?
मेरा अ, एक साल हो गया।
गतका बाकी गेम से क्या- क्या डिफरेंस मानते हो, उसमें क्या अंतर है?
अ, बाकी मार्शल आर्ट से डिफरेंस है कि यहाँ पर मेनली स्टिक फाइटिंग होता है और हाथ और पैर नहीं चलता है।
सेल्फ डिफेंस भी है इसमें, यानी कि लड़कियों के लिए भी अच्छी है।
हाँ, अच्छा।